ਸਤਿ ਸ਼੍ਰੀ ਅਕਾਲ ਦੋਸਤੋ, Punjab ਦੇ Dairy ਉਤਪਾਦਨ ਕਰਨ ਵਾਲੇ ਕਿਸਾਨ ਵੀਰਾਂ ਲਈ ਚੰਗੀ ਖਬਰ ਹੈ ਕਿ Punjab ਵਿੱਚ ਬੱਕਰੀ ਦੇ ਦੁੱਧ ਤੋਂ ਬਣੇ ਉਤਪਾਦਾਂ ਨੂੰ ਪ੍ਰਫੁੱਲਿਤ ਕਰਨ ਵਾਸਤੇ Ludhiana ਦੀ ਸ਼੍ਰੀ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਜ਼ University ਵੱਲੋਂ ਇੱਕ ਨਿੱਜੀ ਕੰਪਨੀ ਨਾਲ Memo of Understanding, ਯਾਨੀ ਕਿ ਸਮਝੌਤਾ ਗਯਾਪਨ ਤੇ ਹਸਤਾਖਰ ਕੀਤੇ ਗਏ ਨੇ। ਇਸ ਗਯਾਪਨ ਅਨੁਸਾਰ Punjab ਦੇ ਵਿੱਚ ਬੱਕਰੀ ਤੋਂ ਬਣੇ Dairy ਉਤਪਾਦ, ਯਾਨੀ ਕਿ ਖਾਸ ਤੌਰ ਤੇ Paneer, ਜਿਹਨੂੰ ਕਿ Chevar ਵੀ ਕਿਹਾ ਜਾਂਦਾ ਹੈ, ਉਸ ਦੇ ਪ੍ਰਸਾਰ ਲਈ ਉਲੀਕਿਆ ਜਾਏਗਾ ਪ੍ਰੋਗਰਾਮ ਅਤੇ ਕਿਸਾਨਾਂ ਨੂੰ ਇਸ ਦੀ ਟ੍ਰੇਨਿੰਗ ਵੀ ਦਿੱਤੀ ਜਾਏਗੀ, ਤਾਂ ਜੋ Punjab ਦੇ ਵਿੱਚ ਬੱਕਰੀ ਦੇ ਦੁੱਧ ਅਤੇ ਇਸ 'ਤੇ ਬਣੇ ਉਤਪਾਦਾਂ ਨੂੰ ਪ੍ਰਫੁੱਲਿਤ ਕੀਤਾ ਜਾ ਸਕੇ। ਬਹੁਤ ਜਲਦ ਇਹ ਜੋ ਉਤਪਾਦ ਨੇ, Paneer, Chevar, ਮਾਰਕੀਟ ਵਿੱਚ ਵੀ ਉਪਲਬਧ ਮਿਲੇਗਾ ਤੁਹਾਨੂੰ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਵੀ ਕਿਸਾਨ ਵੀਰ, Dairy ਉਤਪਾਦਕ ਇਸ ਨਾਲ ਜੁੜ ਸਕਣ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, SUBSCRIBE ਕਰੋ। Thank you. ਜੈ ਹਿੰਦ, ਜੈ ਭਾਰਤ।